ਜਾਨ ਦੀ ਬਾਜ਼ੀ ਲਾ ਕੇ ਵੇ, ਤੂੰ ਵੀ ਇਸ਼ਕ ਕਮਾ ਕੇ, ਤੂੰ ਹੀ ਤੂੰ ਦਾ ਨਾਦ ਸੁਣੇਗਾ, ਤੂੰ ਹੀ ਤੂੰ ਦਾ ਨਾਦ ਸੁਣੇਗਾ, ਪਰ ਸ਼ਰਤ ਹੈ ਵਿੱਚੋਂ ਮੈਂ ਹਟਾ ਕੇ ਵੇ। ਜਿਹਦਾ ਦੂਜਾ ਸਿਰਾ ਨਾ ਦੀਂਦਾ, ਜਿਹਦਾ ਦੂਜਾ ਸਿਰਾ ਨਾ ਦੀਂਦਾ, ਉਸ ਗਲੀ ਵਿੱਚ ਜਾ ਕੇ ਵੇ। ਜ਼ਾਤਾਂ ਗੋਤਾਂ ਧਰਮਾਂ ਵਾਲਾ, ਜਿਨ੍ਹਾਂ 'ਚ ਆਪਾਂ ਘਿਰੇ ਰਹਿੰਦੇ ਅੱਜ ਕੱਲ੍ਹ ਜ਼ਿਆਦਾ, ਜ਼ਾਤਾਂ ਗੋਤਾਂ ਧਰਮਾਂ ਵਾਲਾ ਚਸ਼ਮਾ ਕਿਧਰੇ ਲਾ ਕੇ ਵੇ। ਦੁਨੀਆ ਕਿੰਨੀ ਸੋਹਣੀ ਲੱਗਦੀ, ਦੁਨੀਆ ਕਿੰਨੀ ਸੋਹਣੀ ਲੱਗਦੀ ਨਫ਼ਰਤ ਦਿਲੋਂ ਮਿਟਾ ਕੇ ਵੇ। ਮਨ ਨੂੰ ਕਿੰਨਾ ਚੈਨ ਹੈ ਮਿਲਦਾ, ਮਨ ਨੂੰ ਕਿੰਨਾ ਚੈਨ ਹੈ ਮਿਲਦਾ, ਕਿਵੇਂ ਮਿਲਦਾ? ਤੂੰ ਕੰਮ ਕਿਸੇ ਦੇ ਆ ਕੇ ਵੇ। ਮਸਖਰਾ ਹੋਣਾ, ਮਸਖਰਾ ਕਮੇਡੀਅਨ ਜਿਹੜਾ ਹਸਾਉਂਦਾ ਦੁਨੀਆ ਨੂੰ, ਮਸਖਰਾ ਹੋਣਾ ਕਿੰਨਾ ਔਖਾ, ਲੱਗ ਜਾਊ ਪਤਾ ਹਸਾ ਕੇ। ਨਾ ਆਈਏ ਤਾਂ ਨਾਮ ਬਦਲ ਦੀ। ਲਵ you Lakhvir Kumar ji. ਨਾ ਆਈਏ ਤਾਂ ਨਾਮ ਬਦਲ ਦੀ, ਦੇਵੀ ਕਿਤੇ ਬੁਲਾ ਕੇ ਵੇ, ਦੇਵੀ ਕਿਤੇ ਬੁਲਾ ਕੇ ਵੇ। ਜਸਵੰਤ, ਇਧਰ ਬਾਬਾ ਅਵਤਾਰ ਜੀ ਬੈਠੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ, thank you so much. ਬੜੇ ਸਾਲਾਂ ਬਾਅਦ ਦਰਸ਼ਨ ਹੋਏ ਤੇ ਬਹੁਤ ਪਿਆਰ ਹੈ ਇਹਨਾਂ ਦਾ ਜਸਵੰਤ ਨਾਲ, ਸਾਡੇ ਨਾਲ ਵੀ। ਬੜੇ ਸਾਲਾਂ ਬਾਅਦ ਮਿਲੇ ਸਾਨੂੰ, ਕਈ ਵਾਰ ਭੁਲੇਖਾ ਲੱਗ ਜਾਂਦਾ। ਇਹ ਮੈਡੀਕਲ ਮੁਤਾਬਕ ਕਹਿੰਦੇ ਦੁਨੀਆ 'ਚ ਪੰਜ ਜਾਂ ਸੱਤ ਚਿਹਰੇ ਆ ਜਿਹੜੇ ਇੱਕ ਦੂਜੇ ਨਾਲ ਮਿਲਦੇ ਹੁੰਦੇ ਆ। ਮੇਰੇ ਨਾਲ ਬੜੀ ਵਾਰ ਹੁੰਦਾ, ਮੈਂ ਕਈ ਵਾਰੀ ਸਟੇਜ ਤੋਂ ਕਿਸੇ ਹੋਰ ਦਾ ਨਾਮ ਲੈ ਦਿੰਦਾ, ਅਗਲਾ ਬੰਦਾ ਗੁੱਸਾ ਕਰ ਜਾਂਦਾ, ਯਾਰ ਤੂੰ ਪੈਸੇ ਤੈਨੂੰ ਮੈਂ ਦੇ ਗਿਆ, ਨਾਂ ਕਿਸੇ ਹੋਰ ਦਾ ਲਈ ਜਾਂਦਾ। ਮੈਨੂੰ ਯਾਦ ਮੈਂ ਨਵਾਂ ਨਵਾਂ ਜਦੋਂ ਆਇਆ ਜਗਰਾਉਂ ਪ੍ਰੋਗਰਾਮ ਸਾਡਾ ਚੱਲੇ, ਇੱਕ ਬਾਈ ਦੋ ਤਿੰਨ ਵਾਰ ਆ ਕੇ ਪੈਸੇ ਦੇ ਗਿਆ।
ਮੈਂ ਕਿਹਾ ਹਾਂ ਯਾਰ। ਮੈਂ ਕਿਹਾ ਬਾਈ ਕੁਲਦੀਪ ਜੀ ਬਹੁਤ ਮਾਣ ਕਰਕੇ ਗਏ ਆ, ਇਹਨਾਂ ਦੀ ਬੇਸਮੈਂਟ 'ਚ ਅਸੀਂ ਕਿਰਾਏ ਤੇ ਰਹਿੰਦੇ ਰਹੇ ਕੈਨੇਡਾ, ਸਾਡੇ ਲੈਂਡਲੋਰਡ। ਮੈਂ ਤਿੰਨ ਵਾਰੀ ਕਹਿ ਦਿੱਤਾ, ਉਹ ਚੌਥੀ ਵਾਰ ਮੇਰੇ ਕੰਨ 'ਚ ਗਲ ਪੈਣਾ ਹੋਇਆ। ਕਹਿੰਦਾ ਬਾਈ ਪੈਸੇ ਤੈਨੂੰ ਮੈਂ ਦੇਣਾ, ਨਾ ਕਿਸੇ ਕੰਜਰ ਦਾ ਹੋਰ ਦਾ ਲਈ ਜਾਂਦਾ। ਮੈਂ ਕਿਹਾ ਬਾਈ ਤੂੰ ਕੁਲਦੀਪ ਨਹੀਂ, ਮੈਂ ਤਾਂ ਪਤੰਦਰਾ ਕਿਤੇ ਪੰਜਾਬ ਤੋਂ ਬਾਹਰ ਹੀ ਨਹੀਂ ਗਿਆ। ਮੈਂ ਕਿਹਾ ਸੌਰੀ ਯਾਰ, ਸ਼ਕਲ ਬਹੁਤ ਮਿਲਦੀ ਆ। ਉਦੋਂ ਦਾ ਪੱਕਾ ਹਿਸਾਬ ਲਾਇਆ ਵੀ ਜਿੰਨਾ ਚਿਰ ਪੁੱਛ ਨਹੀਂ ਲੈਂਦੇ ਓਨਾ ਚਿਰ ਨਾਂ ਨਹੀਂ ਲੈਣਾ। ਹੁਣ ਮੈਂ ਜਸਵੰਤ ਤੋਂ ਪੁੱਛ ਲਿਆ, ਨਹੀਂ ਲਾਲਾ ਕਹਿੰਦਾ ਯਾਰ ਮੈਂ ਇੰਨੇ ਚਿਰ ਦਾ ਇਹਨੂੰ ਜਾਣਦਾ, ਸ਼ਕਲ ਬਹੁਤ ਮਿਲਦੀ ਹੁੰਦੀ ਹੈ। ਤੇ ਸਾਇੰਸ ਕਹਿੰਦੀ ਹੈ ਵੀ ਪੰਜ ਜਾਂ ਸੱਤ ਚਿਹਰੇ ਪੂਰੀ ਦੁਨੀਆ 'ਚ ਇੱਕੋ ਜਿਹੇ ਮਿਲਦੇ ਹੁੰਦੇ ਆ, ਜਿਹੜੇ ਬਹੁਤ ਰਲਦੇ ਮਿਲਦੇ ਆ। ਜਿਹਦਾ ਚਾਚਾ ਸਾਡਾ ਕਿਸੇ ਨਾਲ ਵੀ ਨਹੀਂ ਰਲਦਾ, ਗਿੰਦਾ ਸਰਪੰਚ। ਅੱਖਾਂ ਵਿੱਚ ਸੁਪਨੇ ਉਲੀਕੀ ਜਾਂਦੀ ਏ, ਮੈਥੋਂ ਜਾ ਨਹੀਂ ਹੋਣਾ ਉਹ ਉਡੀਕੀ ਜਾਂਦੀ ਏ। ਮੈਨੂੰ ਚਾਹੁੰਦੀ ਮੇਰੀ ਮਜਬੂਰੀ ਜਾਣਦੀ, ਬੁੱਲ ਹੱਸਦੇ ਨੇ ਰੂਹ ਚੀਕੀ ਜਾਂਦੀ ਏ। ਦੇਬੀ ਮੈਨੂੰ ਦੁੱਖ ਹੈ ਕਿ ਮੇਰੇ ਕਰਕੇ ਜ਼ਿੰਦਗੀ ਕਿਸੇ ਦੀ ਐਵੇਂ ਬੀਤੀ ਜਾਂਦੀ। ਮੈਂ ਅਜੇ ਨਹੀਂ ਭੁੱਲਿਆ। ਆ ਜਾਓ। ਹੁਣ ਮੈਂ ਵੀ ਹੋਰਾਂ ਦਾ ਤੇ ਤੂੰ ਵੀ ਹੋਰਾਂ ਦੀ, ਹੁਣ ਮੈਂ ਵੀ ਹੋਰਾਂ ਦਾ ਤੇ ਤੂੰ ਵੀ ਹੋਰਾਂ ਦੀ, ਸਮਝੌਤੇ ਕਰ ਲੈਂਦੇ ਫਿਤਰਤ ਕਮਜ਼ੋਰਾਂ ਦੀ। ਬੁੱਲੀਆਂ ਵਿੱਚ ਦੇਵੀ ਕਹਿ, ਬੁੱਲੀਆਂ ਵਿੱਚ ਦੇਵੀ ਕਹਿ, ਹੌਕਾ ਜਿਹਾ ਭਰਦੀ ਸੈ। ਮੈਂ ਅਜੇ ਨਹੀਂ ਭੁੱਲਿਆ
ਕਦੇ ਪਿਆਰ ਤੂੰ ਕਰਦੀ ਸੈਂ, ਮੈਂ ਅਜੇ ਨਹੀਂ ਭੁੱਲਿਆ ਕਦੇ ਪਿਆਰ ਤੂੰ ਕਰਦੀ ਸੈਂ।
ਰਾਹ ਆਪਣੇ ਆ ਪਿੰਡਾਂ ਦੇ ਜਿਸ ਥਾਂ ਤੋਂ
ਅੱਡ ਹੁੰਦੇ,
ਰਾਹ ਆਪਣੇ ਆ ਪਿੰਡਾਂ ਦੇ ਜਿਸ ਥਾਂ
ਤੋਂ ਅੱਡ ਹੁੰਦੇ,
ਜ਼ਿੰਦਗੀ ਦੀ ਫਿਲਮ ਵਿੱਚੋਂ ਉਹ ਸੀਨ ਨਹੀਂ ਜਿੱਥੇ ਧੁੱਪ ਵਿੱਚ ਸੜਦੀ ਸੈਂ, ਜਿੱਥੇ ਧੁੱਪ ਵਿੱਚ ਸੜਦੀ ਸੈਂ, ਕਦੇ ਪਾਲੇ ਠਰਦੀ ਸੈਂ।
ਕੱਢ ਹੁੰਦੇ, ਮੈਂ ਅਜੇ ਨਹੀਂ ਭੁੱਲਿਆ ਕਦੇ ਪਿਆਰ ਤੂੰ ਕਰਦੀ ਸੈਂ, ਮੈਂ ਅਜੇ ਨਹੀਂ ਭੁੱਲਿਆ ਕਦੇ ਪਿਆਰ ਤੂੰ ਕਰਦੀ ਸੈਂ।
ਤੇਰੇ ਜਿੰਨਾ ਨਾ ਕੋਈ ਸੋਹਣਾ, ਤੇਰੇ ਜਿੰਨਾ ਨਾ ਕੋਈ ਸੋਹਣਾ, ਤੇਰੇ ਜਿੰਨਾ ਨਾ ਕੋਈ ਪਿਆਰਾ, ਜੇ
ਇਤਰਾਜ਼ ਨਾ ਹੋਵੇ ਕਹਿ ਦਿਆਂ ਯਾਰਾ, ਜੇ ਇਤਰਾਜ਼ ਨਾ ਹੋਵੇ
ਉਹ ਤੈਨੂੰ ਰੱਬ ਮੈਂ ਤੈਨੂੰ ਰੱਬ
ਕਹਿ ਦਿਆਂ ਯਾਰਾ।
ਤੇਰੇ ਜਿੰਨਾ ਨਾ ਕੋਈ ਸੋਹਣਾ, ਤੇਰੇ ਜਿੰਨਾ ਨਾ ਕੋਈ ਪਿਆਰਾ। ਤੇਰੇ ਬਾਝੋਂ ਮੈਨੂੰ ਕਿਧਰੇ ਵੀ ਨਾ ਮਿਲੇ ਪਨਾਹ ਯਾਰਾ, ਤੇਰੇ ਬਾਝੋਂ ਮੈਨੂੰ ਕਿਧਰੇ ਵੀ ਨਾ ਮਿਲੇ ਪਨਾਹ ਗੱਲ ਵਕੜੀ ਤੈਨੂੰ ਪਾਵਾਂ ਮਹਿਕਣ ਲੱਗਦੇ ਸਾਹ
ਯਾਰਾ। ਯਾਰਾ।
ਤੂੰ ਇੱਕ ਮਿੱਠਾ ਚਸ਼ਮਾ, ਓ ਤੂੰ ਇੱਕ ਮਿੱਠਾ ਚਸ਼ਮਾ, ਬਾਕੀ ਜੱਗ ਸਮੁੰਦਰ ਖਾਰਾ।
ਜੇ ਇਤਰਾਜ਼ ਨਾ ਹੋਵੇ ਕਹਿ ਦਿਆਂ ਯਾਰਾ, ਜੇ ਇਤਰਾਜ਼ ਨਾ ਹੋਵੇ ਕਹਿ ਦਿਆਂ ਯਾਰਾ।
ਉਹ ਤੈਨੂੰ ਰੱਬ ਉਹ ਤੈਨੂੰ ਰੱਬ ਤੇਰੇ ਜਿੰਨਾ ਨਾ ਕੋਈ ਸੋਹਣਾ, ਤੇਰੇ ਜਿੰਨਾ ਨਾ ਕੋਈ ਪਿਆਰਾ।
ਕੁਝ ਕਿਸੇ ਨਾਲ ਨਹੀਂ ਮਿਲਦਾ ਤੇ ਵੀ ਵੱਖਰਾ
ਸਾਰਿਆਂ ਤੋਂ,
ਕੁਝ ਕਿਸੇ ਨਾਲ ਨਹੀਂ ਮਿਲਦਾ ਤੇ ਵੀ ਵੱਖਰਾ
ਸਾਰਿਆਂ ਤੋਂ।
ਧਰਤੀ ਨਾਲ ਜੁੜਿਆ ਲੋਕੀ ਕਹਿੰਦੇ ਉੱਚਾ
ਤਾਰਿਆਂ ਤੋਂ,
ਸਾਰਿਆਂ ਨਾਲੋਂ ਉੱਚਾ ਮੇਰੀ ਕਿਸਮਤ ਦਾ ਸਿਤਾਰਾ।
ਜੇ ਇਤਰਾਜ਼ ਨਾ ਹੋਵੇ ਉਹ ਤੈਨੂੰ ਰੱਬ ਕਹਿ ਦਿਆਂ ਯਾਰਾ, ਜੇ ਇਤਰਾਜ਼ ਨਾ ਹੋਵੇ ਉਹ ਤੈਨੂੰ ਰੱਬ ਕਹਿ ਦਿਆਂ ਯਾਰਾ।
ਜੇ ਇਤਰਾਜ਼ ਨਾ ਹੋਵੇ
ਉਹ ਤੈਨੂੰ ਰੱਬ ਕਹਿ ਦਿਆਂ ਯਾਰਾ,
ਜੇ ਇਤਰਾਜ਼ ਨਾ ਹੋਵੇ
ਉਹ ਤੈਨੂੰ ਰੱਬ ਕਹਿ ਦਿਆਂ ਯਾਰਾ,
ਜੇ ਇਤਰਾਜ਼ ਨਾ ਹੋਵੇ, ਜੇ ਇਤਰਾਜ਼ ਨਾ ਹੋਵੇ, ਜੇ ਇਤਰਾਜ਼ ਨਾ ਹੋਵੇ, ਜੇ ਇਤਰਾਜ਼ ਨਾ ਹੋਵੇ, ਜੇ
ਇਤਰਾਜ਼ ਨਾ ਹੋਵੇ ਉਹ ਤੈਨੂੰ ਰੱਬ ਕਹਿ ਦਿਆਂ ਯਾਰਾ, ਜੇ ਇਤਰਾਜ਼ ਨਾ ਹੋਵੇ ਉਹ ਤੈਨੂੰ ਰੱਬ ਕਹਿ ਦਿਆਂ ਯਾਰਾ।
ਮੇਰੇ ਯਾਰਾ, ਮੇਰੇ ਯਾਰਾ, ਮੇਰੇ ਯਾਰਾ, ਮੇਰੇ ਯਾਰਾ, ਮੇਰੇ ਯਾਰਾ, ਮੇਰੇ ਯਾਰਾ। ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਲਵ you ਯਾਰ, ਤੁਸੀਂ ਬਹੁਤ ਭੰਗੜਾ ਪਾਇਆ ਜ਼ਿਆਦਾ, ਥੱਕ ਤੇ ਨਹੀਂ ਗਏ? ਹਲੇ ਵਾਰਮ ਅਪ ਹੋਏ ਆ। ਛਿੰਦਾ ਭਾਜੀ ਵਾਂਗੂ ਅਜੇ ਇੰਜਣ ਤੱਤਾ ਨਹੀਂ ਹੋਇਆ। ਛੋੜੇ ਭਾਈ, thank you so much. ਨਹੀਂ, ਮਿੱਤਰ ਦਾ ਵਿਆਹ ਹੈ ਲਾਡੀ ਦਾ, ਨੀਲਾ ਸਾਹਿਬ ਪਹੁੰਚੇ ਹੋਏ ਆ ਮੇਰੇ ਹਿਸਾਬ ਨਾਲ, ਉਹਨਾਂ ਨੂੰ ਬੁਲਾਓ, ਬੇਨਤੀ ਮੇਰੇ ਵੱਲੋਂ। ਆ ਗਿਆ ਨਾ ਸੰਦੀਲਾ ਸਾਹਿਬ? ਬਾਬਾ ਜੀ ਕਿੱਥੇ? ਮੇਰੀ ਨਿਗਾਹ ਘਟ ਗਈ ਆ। ਸਰ ਜ਼ੋਰਦਾਰ ਤਾਲੀਆਂ। ਬਾਬਾ ਜੀ ਇੱਥੇ ਆਓ ਪਹਿਲਾਂ, ਮੇਰੇ ਮੇਰੇ ਪਿਤਾ ਬਰਾਬਰ, ਮੇਰੇ ਗੋਡਫਾਦਰ, ਪਲੀਜ਼ ਬਾਬਾ ਜੀ ਆਓ, ਇਦਾਂ ਨਹੀਂ ਗੱਲ ਬਣਨੀ। ਮੈਨੂੰ ਇੱਥੇ ਤੱਕ ਲਿਆਉਣ ਵਿੱਚ ਸ਼ਾਇਦ ਤੁਸੀਂ ਜੇ ਮੇਰੀ ਇੰਟਰਵਿਊ ਕੋ ਸੁਣੀਆਂ ਹੋਣਗੀਆਂ, ਮੈਂ ਹਮੇਸ਼ਾ ਇਹਨਾਂ ਨੂੰ ਗੋਡਫਾਦਰ ਕਹਿੰਦਾ, ਕਿਉਂਕਿ ਮੈਨੂੰ ਉਂਗਲ ਫੜ ਕੇ ਇਸ ਲਾਈਨ 'ਚ ਲਿਆਉਣ ਵਾਲੇ ਸੰਦੀਲਾ ਸਾਹਿਬ। ਪਹਿਲਾ ਗਾਣਾ ਬਾਬਲ ਮਰਿਆ ਭਾਬੀ, ਇਹ ਮਾਨਕ ਸਾਹਿਬ ਦੀ ਆਵਾਜ਼ ਇਹਨਾਂ ਨੇ ਕਹਿ ਕੇ ਸਿਫਾਰਸ਼ੀ ਰਿਕਾਰਡ ਕਰਵਾਇਆ ਸੀ। ਜੇ ਇਹ ਮੇਰੀ ਉਦੋਂ ਬਾਂਹ ਨਾ ਫੜਦੇ ਤਾਂ ਹੰਡਰਡ ਪਰਸੈਂਟ ਨਾ ਮੈਂ ਗੀਤਕਾਰ ਬਣਦਾ, ਨਾ ਕਿਤੇ ਗਾਉਣ ਦਾ ਚਸਕਾ ਉੱਠਦਾ, ਨਾ ਆਪਾਂ ਮਿਲਦੇ। ਸੋ ਇਹ ਸਾਰਾ ਇਹ ਸਿਹਰਾ ਸੰਦੀਲਾ ਸਾਹਿਬ ਨੂੰ ਜਾਂਦਾ। ਇਹਨਾਂ ਦੀ ਸ਼ਖਸੀਅਤ, ਇਹਨਾਂ ਦੀ ਪਰਸਨੈਲਿਟੀ ਤੁਸੀਂ ਸਾਰੇ ਜਾਣੂ, ਸਾਰਾ ਪੰਜਾਬ, ਸਾਰਾ ਪੰਜਾਬੀ ਜਗਤ ਇਹਨਾਂ ਨੂੰ ਜਾਣਦਾ। ਮੈਂ ਬਚਪਨ ਤੋਂ ਲੈ ਕੇ ਜਦੋਂ ਤੋਂ ਇਹਨਾਂ ਨਾਲ ਜੁੜਿਆ, ਇਹਨਾਂ ਦੀ ਪਰਸਨੈਲਿਟੀ, ਇਹਨਾਂ ਦੀ ਸ਼ਖਸੀਅਤ, ਮਿਕਨਾਤੀਸੀ ਖਿੱਚ ਦਾ ਮੈਂ ਹਮੇਸ਼ਾ ਗੁਲਾਮ ਰਿਹਾ, ਫੈਨ ਰਿਹਾ। ਅੱਜ ਵੀ ਮੈਨੂੰ ਹਮੇਸ਼ਾ ਹੀ ਹਮੇਸ਼ਾ ਹੀ ਪੈਰ ਪੈਰ ਤੇ ਪੈਰ ਪੈਰ ਤੇ ਮੈਨੂੰ ਅਗਵਾਈ ਮਿਲਦੀ ਆ ਇਹਨਾਂ ਦੇ ਬੋਲਾਂ ਦੀ, ਇਹਨਾਂ ਦੇ ਹੌਸਲੇ ਦੀ। ਇਹਨਾਂ ਨੇ ਜੋ ਸਿਆਣੀਆਂ ਗੱਲਾਂ ਬਾਬਾ ਜੀ ਆ ਜਾਓ ਇੱਕ ਮਿੰਟ। ਦੋ ਗੱਲਾਂ ਮੈਂ ਇੰਟਰਵਿਊ 'ਚ ਕਹਿ ਚੁੱਕਾ। ਮੈਨੂੰ ਸ਼ੁਰੂ 'ਚ ਇਹਨਾਂ ਨੇ ਕਿਹਾ, ਕਹਿੰਦਾ ਬਈ ਇੱਕ ਤਾਂ ਕਹਿੰਦਾ ਛੋਟੇ ਵੀਰ ਦਿਮਾਗ 'ਚ ਰੱਖੀ, ਕਹਿੰਦੇ ਮੈਂ ਅੱਜ ਤੱਕ ਕਦੇ ਚੋਰੀ ਦਾ ਨਹੀਂ ਲਿਖਿਆ, ਆਪਣੇ ਲਿਖਿਆ। ਇਹਨੇ ਆਪਣੀ ਗੱਲ ਕੀਤੀ। ਕਹਿੰਦੇ ਛੋਟੇ ਵੀਰ ਥੋੜਾ ਲਿਖੀ ਪਰ ਆਪਣਾ ਲਿਖੀ, ਇਦਾਂ ਨਾ ਤੁਰਿਆ ਜਾਂਦਾ ਬਾਹੋਂ ਫੜ ਕੇ ਕਹੇ ਕਿੱਥੋਂ ਦਾ ਸ਼ਾਇਰ ਬਣਿਆ, ਮੇਰਾ ਆਈਡੀਆ ਚੋਰੀ ਕਰ। ਤੇ ਇੱਕ ਇਹ ਗੱਲ ਦਾ ਹੌਸਲਾ। ਦੂਸਰੇ ਨੇ ਮੈਨੂੰ ਥੋੜਾ ਡਰਾਤਾ, ਕਹਿੰਦੇ ਇੱਕ ਗਾਣਾ ਤਾਂ ਸਿਫਾਰਸ਼ੀ ਰਿਕਾਰਡ ਹੋ ਗਿਆ, ਹਰ ਵਾਰ ਸਿਫਾਰਸ਼ ਨਹੀਂ ਚੱਲਦੀ, ਮਿਹਨਤ ਕਰਨੀ ਪੈਣੀ। ਮੈਂ ਕਿਹਾ ਹੁਣ ਦੁਬਾਰਾ ਕਿਹਦੀ ਮਿਹਨਤ ਮਿਹਨਤ ਕਰਾਂਗੇ।